Nabha Jail Break ਮਾਮਲੇ ਦੀ, ਜਿਸ ਦੇ Mastermind ਨੂੰ ਆਖਿਰਕਾਰ ਪੰਜਾਬ ਪੁਲਿਸ ਪੰਜਾਬ ਲੈ ਕੇ ਪਹੁੰਚੀ ਹੈ। ਪੁਲਿਸ ਨੇ ਅੱਜ ਤੜਕੇ 3 ਵਜੇ ਨਾਭਾ ਕੋਰਟ ਵਿੱਚ ਉਸ ਨੂੰ ਪੇਸ਼ ਕੀਤਾ। ਅੱਤ ਸੁਰੱਖਿਆ ਦੇ ਵਿਚਕਾਰ ਰਮਨਜੀਤ ਰੋਮੀ ਨੂੰ ਲਿਆਂਦਾ ਗਿਆ ਤੇ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ, ਜਿੱਥੇ ਕਿ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਉਸ ਨੂੰ ਭੇਜ ਦਿੱਤਾ ਗਿਆ। ਸੋ ਪੁਲਿਸ ਨੇ ਤੜਕਸਾਰ 3 ਵਜੇ ਨਾਭਾ ਕੋਰਟ 'ਚ ਪੇਸ਼ ਕੀਤਾ ਹੈ। ਉਸ ਵੇਲੇ ਦੀਆਂ ਤਸਵੀਰਾਂ ਨੇ। ਮੁਲਜ਼ਮ ਰਮਨਜੀਤ ਰੋਮੀ ਨੂੰ ਸਖਤ ਪ੍ਰਬੰਧਾਂ ਹੇਠ ਇੱਥੇ ਪੇਸ਼ ਕੀਤਾ ਗਿਆ। ਕੋਰਟ ਨੇ ਰੋਮੀ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਇੱਥੇ ਭੇਜ ਦਿੱਤਾ ਹੈ। ਨਾਭਾ ਦੀ ਨਵੀਂ ਜੇਲ੍ਹ ਵਿੱਚ ਫਿਲਹਾਲ ਮੁਲਜ਼ਮ ਰੋਮੀ ਨੂੰ ਇੱਥੇ ਰੱਖਿਆ ਗਿਆ ਹੈ। Nabha Jail Break ਮਾਮਲੇ ਦਾ Mastermind ਹੈ ਰਮਨਜੀਤ ਰੋਮੀ। ਦੱਸਦੇ ਕਿ ਪੰਜਾਬ ਪੁਲਿਸ ਨੂੰ ਰਮਨਜੀਤ ਰੋਮੀ ਦੀ ਹਾਂਗਕਾਂਗ ਤੋਂ ਹਵਾਲਗੀ ਮਿਲੀ ਹੈ, ਜਿਸ ਨਾਲ ਇਹ ਖਾਸਾ ਪੁਰਾਣਾ ਇਹ ਮਾਮਲਾ ਹੈ, ਲੇਕਿਨ 2018 ਤੋਂ ਹਾਂਗਕਾਂਗ ਵਿੱਚ ਹੀ ਸੀ, ਜਿੱਥੇ ਪੁਲਿਸ ਦੀ ਗ੍ਰਿਫਤ ਵਿੱਚ ਸੀ ਔਰ ਲੇਕਿਨ ਇੱਥੇ ਪੰਜਾਬ ਪੁਲਿਸ ਲਗਾਤਾਰ ਇਸ ਦੇ ਮਾਮਲੇ ਨੂੰ ਲੈ ਕੇ ਕਾਰਵਾਈ ਕਰ ਰਹੀ ਸੀ ਤੇ ਆਖਿਰਕਾਰ ਹੁਣ ਉਸ ਦੀ ਜਿਹੜੀ ਹੈ ਹਵਾਲਗੀ ਪੰਜਾਬ ਪੁਲਿਸ ਨੂੰ ਮਿਲੀ ਹੈ ਤੇ ਉਸ ਨੂੰ ਬੀਤੇ ਦਿਨ ਪਹਿਲਾਂ ਦਿੱਲੀ ਏਅਰਪੋਰਟ ਲਿਆਂਦਾ ਗਿਆ, ਉਸ ਤੋਂ ਬਾਅਦ ਅੱਤ ਸੁਰੱਖਿਆ ਵਿਚਕਾਰ ਪੰਜਾਬ ਲਿਆਂਦਾ ਗਿਆ, ਜਿੱਥੇ ਤੜਕੇ 3 ਵਜੇ ਉਸ ਨੂੰ ਕੋਰਟ ਪੇਸ਼ ਕੀਤਾ ਗਿਆ ਅਤੇ ਉਸ ਤੋਂ ਬਾਅਦ ਦੱਸ ਦਈਏ ਕਿ ਉਸ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਇਹ ਉਸ ਵੇਲੇ ਦੀਆਂ ਤਸਵੀਰਾਂ ਨੇ ਜਦੋਂ ਅੱਤ ਸੁਰੱਖਿਆ ਦੇ ਵਿਚਕਾਰ ਰਮਨਜੀਤ ਰੋਮੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਅੱਤ ਸੁਰੱਖਿਆ ਦੇ ਵਿਚਕਾਰ। ਸੋ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਜਿਸ ਨਾਲ ਸਾਲ 2018 ਤੋਂ ਹਾਂਗਕਾਂਗ ਦੇ ਵਿੱਚ ਪੁਲਿਸ ਦੇ ਕੋਲ ਸੀ, ਲੇਕਿਨ ਇਹ ਪੂਰਾ Mastermind ਸੀ। ਜਿਸ ਤਰ੍ਹਾਂ ਦੇ ਨਾਲ ਇਹ Nabha Jail Break ਮਾਮਲੇ ਦੇ ਵਿੱਚ ਕਾਰਵਾਈ ਹੋਈ ਸੀਗੀ, ਕਈ ਖਤਰਨਾਕ ਅਪਰਾਧੀ ਜਿਹੜੇ ਨੇ ਉਹ ਫਰਾਰ ਹੋਣ 'ਚ ਕਾਮਯਾਬ ਰਹੇ ਸਨ ਔਰ ਉਸ ਵੇਲੇ ਵੀ ਪੁਲਿਸ ਦੀ ਬੇਹੱਦ ਕਿਰਕਿਰੀ ਹੋਈ ਸੀ। ਲੇਕਿਨ ਇੱਥੇ ਪੁਲਿਸ ਲਗਾਤਾਰ ਇਸ ਮਾਮਲੇ ਨੂੰ ਫੋਲੋ ਕਰਦੀ ਰਹੀ, ਲੇਕਿਨ ਆਖਿਰਕਾਰ ਹੁਣ ਇਹ ਜਿਹੜਾ Mastermind ਰਿਹਾ ਇਸ ਪੂਰੀ ਘਟਨਾ ਦਾ, ਉਹ ਪੁਲਿਸ ਦੇ ਅੜਿੱਕੇ ਚੜਿਆ। ਸੋ ਤਸਵੀਰਾਂ ਨੇ ਜਿੱਥੇ ਮੁਲਜ਼ਮ ਰਮਨਜੀਤ ਰੋਮੀ ਨੂੰ ਅੱਜ ਤੜਕੇ 3 ਵਜੇ ਪੇਸ਼ ਕੀਤਾ ਗਿਆ ਨਾਭਾ ਜੇਲ੍ਹ ਵਿੱਚ। ਕੋਰਟ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਉਸ ਨੂੰ ਭੇਜ ਦਿੱਤਾ ਹੈ। ਸੋ ਪੰਜਾਬ ਲੈ ਕੇ ਜਦੋਂ ਪੁਲਿਸ ਪਹੁੰਚੀ ਹੈ, ਇਹ ਤਸਵੀਰਾਂ ਰਾਹੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਇੱਥੇ ਪਹਿਲਾਂ ਬੀਤੇ ਦਿਨ ਦਿੱਲੀ ਏਅਰਪੋਰਟ ਪਹੁੰਚੇ ਸੀ ਰਮਨਜੀਤ ਰੋਮੀ ਨੂੰ ਲੈ ਕੇ ਟੀਮ ਔਰ ਉਸ ਤੋਂ ਬਾਅਦ ਪੰਜਾਬ ਲੈ ਕੇ ਟੀਮ ਪਹੁੰਚੀ ਹੈ ਤਾਂ ਸਵੇਰੇ 3 ਵਜੇ ਉਸ ਨੂੰ ਕੋਰਟ ਪੇਸ਼ ਕੀਤਾ ਗਿਆ, ਜਿੱਥੇ ਕਿ ਪੇਸ਼ ਕਰਨ ਤੋਂ ਬਾਅਦ ਉਸ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਤੇ ਹੁਣ ਅੱਗੇ ਇਸ ਮਾਮਲੇ ਵਿੱਚ ਜੋ ਵੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਪੁਲਿਸ ਨੇ ਇਸ ਨੂੰ ਕਾਬੂ ਕਰਨ ਵਿੱਚ, ਆਪਣੀ ਗ੍ਰਿਫਤ ਵਿੱਚ ਲੈਣ 'ਚ ਕਾਮਯਾਬੀ ਹਾਸਲ ਹੋਈ ਹੈ, ਉਸ ਦੀ ਵੀ ਸ਼ਲਾਘਾ ਹੋ ਰਹੀ ਹੈ, ਕਿਉਂਕਿ ਜਦੋਂ ਇਹ ਮਾਮਲਾ ਸਾਹਮਣੇ ਆਇਆ ਸੀਗਾ ਉਸ ਵੇਲੇ ਪੰਜਾਬ ਪੁਲਿਸ ਦੀ ਬੇਹੱਦ ਕਿਰਕਿਰੀ ਹੋਈ ਸੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਬਾਹਰ ਬੈਠਾ ਸ਼ਖਸ ਜਿਹੜਾ ਹੈ, ਉਹ ਜੋ ਕਿ ਪੂਰਾ Mastermind ਸੀ, ਜਿਸ ਨੇ ਵਿਉਂਤਬੰਦੀ ਕੀਤੀ ਸੀ, ਖਤਰਨਾਕ ਅਪਰਾਧੀਆਂ ਨੂੰ ਨਾਭਾ ਜੇਲ੍ਹ ਤੋਂ ਭਜਾਉਣ 'ਚ ਕਾਮਯਾਬ ਰਿਹਾ ਸੀ। ਹਾਲਾਂਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਸੀ, ਕੌਣ-ਕੌਣ ਇਸ ਵਿੱਚ ਸ਼ਾਮਿਲ ਸੀ, ਕਿਹੜਾ ਅਧਿਕਾਰੀ, ਜੇਲ੍ਹ ਦੇ ਅੰਦਰ ਕਿਸ ਕਿਸ ਦੀ ਸ਼ਮੂਲੀਅਤ ਰਹੀ ਹੈ ਜਿਨ੍ਹਾਂ ਨੇ ਮਦਦ ਕੀਤੀ। ਸੋ ਇਹ ਸਭ ਬਾਰੇ ਲਗਾਤਾਰ ਹੀ ਪਿਛਲੇ ਕਈ ਸਾਲਾਂ ਤੋਂ ਜਾਂਚ ਹੋ ਰਹੀ ਸੀ, ਲੇਕਿਨ ਜੋ Mastermind ਸੀ ਉਸ ਨੂੰ ਕਾਬੂ ਕਰਨਾ ਆਪਣੇ ਆਪ 'ਚ ਵੱਡੀ ਚੁਣੌਤੀ ਸੀ।
2016 में नवंबर में एक जेल ब्रेक हुई थी नाभा में। उसमें छह लोग जेल से कस्टडी से भाग गए थे। उनमें दो खालिस्तान लिबरेशन फ्रंट के टेररिस्ट थे और चार गैंगस्टर थे। तो उसकी इन्वेस्टिगेशन में रमनजीत रोमी जो है, जो हांगकांग बेस्ड था, इसका काफ़ी इंपॉर्टेंट रोल निकला था। तो he was one of the main conspirators और इसका प्लानर था, जिसकी वजह से ये सारी जेल ब्रेक एग्जीक्यूट हुई थी। तो तब से इसके पीछे हम लगे हुए थे और इसकी रेड कॉर्नर नोटिस इंटरपोल के थ्रू जारी करवाया था। फिर इसको हांगकांग की अथॉरिटीज़ ने डिटेन किया। हमारी एक्सट्रेडिशन रिक्वेस्ट, जो म्यूचुअल लीगल असिस्टेंस ट्रीटी हमारी हांगकांग के साथ है, तो वहाँ के डिपार्टमेंट ऑफ जस्टिस के थ्रू इसका केस परस्यू किया गया और उसकी वजह से जो कोर्ट्स ने हमारी एविडेंस को देखते हुए इसको एक्सट्रेडाइट करने की परमिशन दे दी थी।
ਚੌਹਾਨ ਸਾਹਿਬ, ਕਿੰਨਾ ਕੁ ਮੁਸ਼ਕਲ ਰਿਹਾ ਐਕਸਟ੍ਰਾਡਾਈਟ ਕਰਾਉਣਾ ਹੈ?
ਕਿ ਜਿਹੜੀਆਂ ਫੋਰਨ ਗਵਰਨਮੈਂਟਸ ਹੁੰਦੀਆਂ ਨੇ, ਉਹਨਾਂ ਦੇ ਰੂਲਸ ਤੇ ਰੈਗੂਲੇਸ਼ਨਸ ਉਹਨਾਂ ਦੀਆਂ ਜਿਹੜੀਆਂ ਹੈਗੇ ਨੇ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਸੈਟੀਸਫਾਈ ਕਰਨਾ ਇੱਕ ਕਾਫੀ ਵੱਡਾ ਚੈਲੰਜ ਹੁੰਦਾ, ਜਿਹੜਾ ਕਿ ਪੰਜਾਬ ਪੁਲਿਸ ਨੇ with the help of Ministry of External Affairs ਕਾਫੀ ਮਿਹਨਤ ਨਾਲ ਜਿਹੜਾ ਹੈਗਾ ਉਹਨੂੰ ਪਰਸਿਊ ਕਰਕੇ ਉਹਨਾਂ ਨੂੰ ਸੈਟੀਸਫਾਈ ਕੀਤਾ ਤੇ ਜਿਹੜਾ ਆਪਾਂ ਨੂੰ ਇਹਦੀ ਐਕਸਟ੍ਰੈਡੀਸ਼ਨ ਦੀ ਪਰਮਿਸ਼ਨ ਮਿਲੀ।
ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ, ਇੱਕ ਆਪਣੀ ਜਿਹੜੀ ਨਾਭਾ ਜੇਲ੍ਹ ਬ੍ਰੇਕ 2016 ਦੇ ਵਿੱਚ ਹੋਈ ਸੀ, Mastermind ਸੀ। ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ, ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੀ ਸਾਰੇ। ਤਾਂ ਉਸ ਤੋਂ ਬਾਅਦ ਅੱਜ ਜੱਜ ਸਾਹਿਬ ਦੇ ਪੇਸ਼ ਕੀਤਾ ਕੋਰਟ ਦੇ ਵਿੱਚ, ਤਾਂ ਇਹਦਾ ਜਿਹੜਾ ਹੈਗਾ ਅਸੀਂ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ।
ਕਿਹੜੀ ਜੇਲ੍ਹ ਵਿੱਚ ਸਰ?
ਹਲੇ ਜਿਹੜੇ ਹੈਗੇ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜ ਰਹੇ ਹਾਂ। ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ Nabha maximum security jail Nabha break ਹੋਈ ਸੀ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੇਨ Mastermind ਦਾ ਰੋਲ ਫਿਗਰ ਆਊਟ ਹੋਇਆ ਸੀ। ਜੋ ਇਹਦੀ ਜਿਹੜੀ ਹੈਗੀ ਐਕਸਟ੍ਰੈਡੀਸ਼ਨ ਵਾਸਤੇ ਰਿਕੁਐਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ, ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ, ਤਾਂ ਉਹਦੇ ਫਾਈਨਲ ਜਿਹੜੇ surrender, order of surrender pass ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆਏ।
ਸਰ, ਪੁਲਿਸ ਪੁੱਛਗਿੱਛ ਕਿਵੇਂ ਕਰੇਗੀ? ਇਸ ਤੋਂ ਪੁੱਛਗਿੱਛ ਕਿਵੇਂ ਹੋਏਗਾ?
ਉਹ ਸਾਡਾ ਅੱਗੇ ਫਰਦਰ ਹੈਗਾ, ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ।
ਸਾਡੇ ਵੱਲੋਂ ਦਲੀਲ ਇਹ ਸੀਗੀ ਕਿ ਇਹਨਾਂ ਦੇ ਇੱਕ ਤਾਂ ਪੁਲਿਸ ਰਿਮਾਂਡ ਨਹੀਂ ਹੋਣਾ ਚਾਹੀਦਾ, ਔਰ ਕਿਉਂਕਿ ਐਕਸਟ੍ਰੈਡੀਸ਼ਨ ਟ੍ਰੀਟੀ ਸੀਗੀ ਦੋ ਕੰਟਰੀ ਦੇ ਵਿੱਚ, ਔਰ ਇਹਨਾਂ ਨੇ ਉੱਥੇ ਜੋ ਹਾਂਗਕਾਂਗ ਦੇ ਵਿੱਚ ਐਫੀਡੇਵਿਟ ਫਾਈਲ ਕੀਤੇ ਸੀ ਕਿ ਅਸੀਂ ਪੁਲਿਸ ਰਿਮਾਂਡ ਨਹੀਂ ਲਵਾਂਗੇ, ਔਰ ਉਸ ਬੇਸਿਸ ਤੇ ਪੁਲਿਸ ਰਿਮਾਂਡ ਨਹੀਂ ਹੋਇਆ। ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ ਹੈ 6/9 ਵਾਸਤੇ, ਔਰ ਸੈਂਟਰਲ ਜੇਲ੍ਹ ਨਾਭਾ ਵਿੱਚ, ਨਿਊ ਜੇਲ੍ਹ ਨਾਭਾ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ।
ਪ੍ਰੋਡਕਸ਼ਨ ਵਾਰੰਟ ਤੇ ਲਿਜਾ ਸਕਦੀ ਹੈ ਪੁਲਿਸ ਜੇਲ੍ਹ ਚੋਂ ਕਿਸੇ ਟਾਈਮ ਵੀ?
ਜੋ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਪੂਰਾ ਉਸ ਨੂੰ ਕੰਟੈਸਟ ਕਰਾਂਗੇ, ਕਿਉਂਕਿ ਨਹੀਂ ਲੈ ਕੇ ਜਾ ਸਕਦੇ ਐਜ਼ ਪਰ ਰੂਲਸ। ਇਹਨਾਂ ਨੇ ਉੱਥੇ from the Government of India ਇਹਨਾਂ ਨੇ ਆਪਣੇ ਐਫੀਡੇਵਿਟ ਫਾਈਲ ਕੀਤੇ ਹੋਏ ਹੈ ਕਿ ਜਿਹੜੀ ਪੁਲਿਸ ਰਿਮਾਂਡ ਨਹੀਂ ਲਿਆ ਜਾਏਗਾ।
ਤੁਸੀਂ ਕੀ ਸਮਝਦੇ ਹੋ ਵੀ ਇੰਨਾ ਟਾਈਮ ਬਾਅਦ ਲੈ ਕੇ ਆਉਣ ਪਿੱਛੇ ਕੀ ਵੱਡਾ ਕਾਰਨ ਕੀ ਹੋ ਸਕਦਾ?
ਪੰਜਾਬ ਗੌਰਮੈਂਟ ਜੋ ਪਹਿਲਾਂ ਇੱਕ ਫੇਲਿਅਰ ਹੋਈ ਸੀਗੀ, ਸ਼ਾਇਦ ਉਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਏਗੀ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਕਿ ਇੰਨਾ ਕੁ ਵੱਡਾ ਰੋਲ ਹੋਏਗਾ। ਉਹ ਬਾਕੀ ਟ੍ਰਾਇਲ ਤੇ ਦੇਖਾਂਗੇ ਕੀ evidence।
Nabha jail break case ਦਾ Mastermind Ramanjit Singh Romi ਨੂੰ ਅੱਜ ਨਾਭਾ ਦੀ ਅਦਾਲਤ ਵਿੱਚ ਪੇਸ਼ ਕਰਕੇ ਜਿਸ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਰਮਨਜੀਤ ਸਿੰਘ ਰੋਮੀ ਨੂੰ ਅੱਜ ਮੈਡੀਕਲ ਜਾਂਚ ਲਈ ਨਾਭਾ ਦੇ ਸਿਵਲ ਹਸਪਤਾਲ ਵਿਖੇ ਜਿਹੜਾ ਲਿਆਂਦਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਦਵਿੰਦਰ ਅਤਰੀ ਨਜ਼ਰ ਆ ਰਹੇ ਨੇ, ਹਰਵਿੰਦਰ ਸਿੰਘ ਵਿਰਕ ਨਜ਼ਰ ਆ ਰਹੇ ਨੇ, ਪੂਰੀ ਟੀਮ ਜਿਹੜੀ ਇਸ ਆਪਰੇਸ਼ਨ ਨੂੰ ਲੀਡ ਕਰ ਰਹੀ ਸੀ, ਪੂਰੀ ਟੀਮ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਮਨਜੀਤ ਸਿੰਘ ਰੋਮੀ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਲਿਆਂਦਾ ਗਿਆ, ਜਿੱਥੇ ਮੈਡੀਕਲ ਜਾਂਚ ਉਸ ਦੀ ਹੋਵੇਗੀ। ਇਸ ਤੋਂ ਪਹਿਲਾਂ ਅਦਾਲਤ ਵੱਲੋਂ, ਮਾਨਯੋਗ ਅਦਾਲਤ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਤਸਵੀਰਾਂ ਦੇਖੋ ਤੁਸੀਂ, ਰਮਨਜੀਤ ਸਿੰਘ ਰੋਮੀ ਮਾਸਟਰਮਾਈਂਡ ਜਿਹੜਾ ਜਿਸ ਨੂੰ ਮੰਨਿਆ ਜਾਂਦਾ ਨਾਭਾ ਜੇਲ੍ਹ ਬ੍ਰੇਕ ਕੇਸ ਦਾ। ਇਸ ਤੋਂ ਇਲਾਵਾ ਦੋ FIR ਇਸ ਦੇ ਖਿਲਾਫ ਜਿਹੜੀਆਂ ਹੋਈਆਂ ਸੀ ਤੇ ਫਿਲਹਾਲ ਇਸ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਮੈਡੀਕਲ ਜਾਂਚ ਲਈ ਲਿਆਂਦਾ ਗਿਆ। ਤਸਵੀਰਾਂ ਵੇਖੋ, PTC news ਤੇ ਐਕਸਕਲੂਸਿਵ ਤਸਵੀਰਾਂ। ਰਮਨਜੀਤ ਸਿੰਘ ਰੋਮੀ ਜਿਸ ਨੂੰ ਮੈਡੀਕਲ ਜਾਂਚ ਲਈ ਇੱਥੇ ਲਿਆਂਦਾ ਗਿਆ। ਇਸ ਤੋਂ ਪਹਿਲਾਂ ਜਿਹੜੀ ਮਾਨਯੋਗ ਅਦਾਲਤ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਇਸ ਨੂੰ ਭੇਜਿਆ ਗਿਆ, ਜਿਸ ਨੂੰ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਜਿਹੜਾ ਨਿਆਂਇਕ ਹਿਰਾਸਤ ਵਿੱਚ ਭੇਜਿਆ ਜਾ ਰਿਹਾ। ਸੰਜੀਵ ਕੁਮਾਰ, PTC news, Nabha.
ਸੋ ਸਾਡੇ ਨਾਲ ਸਾਡੇ ਸਹਿਯੋਗੀ ਸੰਜੀਵ ਇਸ ਵੇਲੇ ਨਾਭਾ ਤੋਂ ਜੁੜ ਚੁੱਕੇ ਨੇ। ਸੰਜੀਵ, ਸੋ ਸਾਰੀ ਰਾਤ ਜਿਹੜੀ ਹੈ ਕਵਾਇਦ ਰਹੀ, ਕਿਸ ਤਰ੍ਹਾਂ ਦੇ ਨਾਲ ਅੱਤ ਸੁਰੱਖਿਆ ਦੇ ਵਿਚਕਾਰ ਰਮਨਜੀਤ ਰੋਮੀ, ਜੋ ਕਿ ਮਾਸਟਰਮਾਈਂਡ ਰਿਹਾ ਨਾਭਾ ਜੇਲ੍ਹ ਬ੍ਰੇਕ ਮਾਮਲੇ ਦਾ, ਉਸ ਨੂੰ ਲਿਆਂਦਾ ਗਿਆ ਤੇ ਹੁਣ 14 ਦਿਨਾਂ ਦੀ ਨਿਆਂਇਕ ਹਿਰਾਸਤ 'ਚ ਆਖਿਰਕਾਰ ਉਸ ਨੂੰ ਭੇਜ ਦਿੱਤਾ ਗਿਆ।
ਜੀ ਰਾਧਾ, ਤੁਹਾਨੂੰ ਦੱਸਦਾ, ਸਾਰੀ ਰਾਤ ਦੀ ਉਡੀਕ ਤੋਂ ਬਾਅਦ ਸਵੇਰੇ 3:10 ਤੇ ਨਾਭਾ ਵਿਖੇ ਦੇ ਜਿਹੜੇ ਮਾਨਯੋਗ ਜਿਹੜੇ ਜੱਜ ਨੇ, ਜੱਜ ਸਾਹਿਬ ਨੇ, ਉਹਨਾਂ ਦੇ ਗ੍ਰਹਿ ਵਿਖੇ ਜਿਹੜੇ ਰੈਸਟ ਹਾਊਸ ਵਿਖੇ ਰਹਿ ਰਹੇ ਨੇ, ਉਹਨਾਂ ਦੇ ਉੱਥੇ ਪੇਸ਼ ਕੀਤਾ ਗਿਆ ਰਮਨਜੀਤ ਸਿੰਘ ਰੋਮੀ ਨੂੰ। ਤੇ ਉਸ ਤੋਂ ਬਾਅਦ ਮਾਨਯੋਗ ਅਦਾਲਤ ਵੱਲੋਂ 14 ਦਿਨ ਦੀ ਨਿਆਂਇਕ ਹਿਰਾਸਤ ਨੂੰ ਭੇਜਿਆ ਗਿਆ। ਲੇਕਿਨ ਖਾਸ ਗੱਲ ਇਹ ਹੈ, ਨਿਆਂਇਕ ਹਿਰਾਸਤ 'ਚ ਭੇਜਣ ਦਾ ਵੱਡਾ ਕਾਰਨ ਭਾਰਤ ਸਰਕਾਰ ਵੱਲੋਂ ਇੱਕ ਐਫੀਡੇਵਿਟ ਹਾਂਗਕਾਂਗ ਹਾਈ ਕੋਰਟ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਵੀ ਜੇਕਰ ਰੋਮੀ ਨੂੰ ਭਾਰਤ ਦੇ ਵਿੱਚ ਸਪੁਰਦ ਕੀਤਾ ਜਾਂਦਾ ਤਾਂ ਉਸ ਦਾ ਰਿਮਾਂਡ ਨਹੀਂ ਲਿਆ ਜਾਵੇਗਾ, ਨਾ ਤਾਂ 60 ਨੰਬਰ FIR ਦੇ ਵਿੱਚ, ਨਾ ਹੀ 142 ਨੰਬਰ। ਤੇ ਫਿਲਹਾਲ ਜਿਹੜੀ ਉਸਦਾ ਜਿਹੜਾ ਰਮਨਦੀਪ ਰੋਮੀ ਦਾ, ਜਿਸ ਨੂੰ ਨਿਆਂਇਕ ਹਿਰਾਸਤ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੇ ਕਈ ਖੁਲਾਸੇ ਜਿਹੜੇ ਜਿਸ ਤਰ੍ਹਾਂ ਪੁਲਿਸ ਪੁੱਛਗਿੱਛ ਕਰੇਗੀ, ਵੱਡਾ ਸਵਾਲ ਇਹ ਹੈ ਵੀ ਪੁਲਿਸ ਪੁੱਛਗਿੱਛ ਕਿਸ ਤਰ੍ਹਾਂ ਕਰੇਗੀ। ਸਾਡੇ ਵੱਲੋਂ ਹਰਵਿੰਦਰ ਜਿਹੜੇ ਵਿਰਕ ਨੇ ਐਸਪੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਵੀ ਕਿਸ ਤਰ੍ਹਾਂ ਪੁੱਛਗਿੱਛ ਕਰੇਗੀ, ਤਾਂ ਉਹਨਾਂ ਨੇ ਹਲੇ ਸਪਸ਼ਟ ਜਵਾਬ ਨਹੀਂ ਦਿੱਤਾ। ਜੀ ਰਾਧਾ।
ਬਿਲਕੁਲ, ਔਰ ਇੱਥੇ ਬੜਾ ਅਹਿਮ ਹੋਏਗਾ ਕਿ ਇਸ ਮਾਮਲੇ 'ਚ ਕਿਸ ਤਰ੍ਹਾਂ ਦੇ ਨਾਲ ਅੱਗੇ ਕਾਰਵਾਈ ਹੋਏਗੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਵਕੀਲ ਵੱਲੋਂ ਵੀ ਬਿਆਨ ਦਿੱਤਾ ਗਿਆ ਜੋ ਅਸੀਂ ਸੁਣ ਰਹੇ ਸੀ ਸੰਜੀਵ, ਕਿ ਇੱਥੇ ਜਿਹੜੀ ਟ੍ਰੀਟੀ ਦੇ ਤਹਿਤ ਉਸ ਨੂੰ ਰਿਮਾਂਡ ਤੇ ਨਹੀਂ ਲਿਆ ਜਾ ਸਕਦਾ ਸੀ। ਹਾਲਾਂਕਿ 14 ਦਿਨ ਦੀ ਹੁਣ ਨਿਆਂਇਕ ਹਿਰਾਸਤ ਮਿਲ ਗਈ ਹੈ, ਲੇਕਿਨ ਕਿਸ ਤਰ੍ਹਾਂ ਦੇ ਨਾਲ ਪੁੱਛ ਪੜਤਾਲ ਹੋਏਗੀ ਔਰ ਕੀ ਕੁਝ ਖੁਲਾਸੇ ਆਉਣ ਵਾਲੇ ਸਮੇਂ 'ਚ ਹੋਣਗੇ, ਇਹ ਪੂਰਾ ਮਾਮਲਾ ਵਿੱਚ ਦੇਖਣਾ ਬੜਾ ਅਹਿਮ ਰਹੇਗਾ, ਕਿਉਂਕਿ ਇੰਨਾ ਪੁਰਾਣਾ ਮਾਮਲਾ ਹੈ ਜਿਸ ਦੇ ਵਿੱਚ ਆਖਿਰਕਾਰ ਇਸ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਪੁਲਿਸ ਨੂੰ ਮਿਲੀ ਹੈ।
ਹਾਂ, ਬਿਲਕੁਲ ਕਾਮਯਾਬੀ ਜ਼ਰੂਰ ਮਿਲੀ ਹੈ, ਲੇਕਿਨ ਜੋ ਪੁਲਿਸ ਦੇ ਕੋਲ ਸਬੂਤ ਮੌਜੂਦ ਨੇ ਉਸ ਬਿਹਾਫ ਦੇ ਉੱਪਰ ਇਹ ਅਦਾਲਤ ਦੇ ਵਿੱਚ ਸਬ ਚਲਾਨ ਜਿਹੜਾ ਪੇਸ਼ ਕੀਤਾ ਜਾਵੇਗਾ ਤੇ ਜਿਹੜੇ ਇਸ ਚਲਾਨ ਦੇ ਆਧਾਰ ਤੇ ਹੀ ਰੋਮੀ ਦੇ ਜਿਹੜੇ ਮੁਜਰਿਮ ਕਰਾਰ ਦਿੰਦੀ ਹੈ ਅਦਾਲਤ ਜਾਂ ਨਹੀਂ ਦਿੰਦੀ, ਇਸ ਤੇ ਫੈਸਲਾ ਹੋਵੇਗਾ। ਲੇਕਿਨ ਵੱਡਾ ਸਵਾਲ, ਰਿਮਾਂਡ ਨਹੀਂ ਮਿਲੇਗਾ, ਨਾ ਤਾਂ ਨਾਭਾ ਬ੍ਰੇਕ ਕੇਸ ਦੇ ਵਿੱਚ ਮਿਲੇਗਾ, ਨਾ ਹੀ ਜਿਹੜੀ ਜਿਸ ਤਰ੍ਹਾਂ ਇਸ ਤੋਂ ਪਹਿਲਾਂ ਜਿਹੜਾ ਇਹ ਆਰਮਸ ਐਕਟ ਦੇ ਅਧੀਨ ਇਸ ਨਾਭਾ ਵਿਖੇ ਇੱਕ ਪਰਚਾ ਹੋਰ ਦਰਜ ਹੋਇਆ, ਉਸ ਮਾਮਲੇ ਦੇ ਵਿੱਚ ਇਸ ਨੂੰ ਰਿਮਾਂਡ ਤੇ ਲਿਆਇਆ ਜਾ ਸਕਦਾ। ਇਸ ਕਰਕੇ ਵੱਡੇ ਸਵਾਲ ਜਿਹੜੇ ਪੁਲਿਸ ਲਈ ਬੜੀ ਆਉਣ ਵਾਲੇ ਟਾਈਮ ਦੇ ਵਿੱਚ ਖੜੇ ਹੋਣਗੇ, ਕਿਉਂਕਿ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਜ਼ਰੂਰ ਹੋ ਗਿਆ, ਲੇਕਿਨ ਹੁਣ ਅੱਗੇ ਸਾਬਿਤ ਕਰਨੇ ਪੈਣਗੇ ਦੋਸ਼ ਵੀ ਮਾਸਟਰਮਾਈਂਡ ਕਿਸ ਤਰ੍ਹਾਂ ਇਸਨੇ ਇਸ ਘਟਨਾ ਨੂੰ ਹਾਂਗਕਾਂਗ ਦੇ ਵਿੱਚ ਬੈਠ ਕੇ ਅੰਜਾਮ ਦਿੱਤਾ। ਜੀ ਰਾਘਵ।
ਬਿਲਕੁਲ, ਸੋ ਯਾਨੀ ਕਿ ਹਲੇ ਵੀ ਚੁਣੌਤੀ ਸੰਜੀਵ ਖਤਮ ਨਹੀਂ ਹੋਈ ਹੈ। ਭਾਵੇਂ ਇੰਨੇ ਸਾਲਾਂ ਬਾਅਦ ਇਸ ਮਾਸਟਰਮਾਈਂਡ ਨੂੰ ਕਾਬੂ ਕੀਤਾ ਹੈ, ਪੰਜਾਬ ਲਿਆਇਆ ਗਿਆ ਹੈ, ਰਿਮਾਂਡ ਵੀ ਲਿਆ ਹੈ, ਲੇਕਿਨ ਹਲੇ ਲੰਮਾ ਸਫ਼ਰ ਤੈਅ ਕਰਨਾ ਹੈ ਪੁਲਿਸ ਨੇ।
ਬਿਲਕੁਲ ਵੱਡੀ ਚੁਣੌਤੀ ਹੁਣ ਜਿੱਥੇ ਰਮਨ ਰੋਮੀ ਨੂੰ ਜਿਹੜਾ ਮੁਜਰਿਮ ਕਰਾਰ ਦੇਣ ਤੱਕ ਹੋਵੇਗੀ, ਉੱਥੇ ਜਿਹੜਾ ਇੱਕ ਹੋਰ ਮੁਜਰਿਮ ਕਸ਼ਮੀਰਾ ਸਿੰਘ ਗਲਵੱਡੀ ਹਾਲੇ ਵੀ ਫਰਾਰ ਹੈ, ਉਸ ਦੀ ਗ੍ਰਿਫਤਾਰੀ ਵੀ ਅਹਿਮ ਹੋਏਗੀ, ਕਿਉਂਕਿ ਜਿੱਥੇ ਉਮੀਦ ਸੀ ਰਮਨਦੀਪ ਰੋਮੀ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਸ਼ਮੀਰਾ ਸਿੰਘ ਗਲਵੱਡੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਲੇਕਿਨ ਰਿਮਾਂਡ ਨਾ ਮਿਲਣਾ ਵੱਡਾ ਚੈਲੰਜ ਪੁਲਿਸ ਦੇ ਕੋਲ ਹੈ। ਲੇਕਿਨ ਵੱਡੀ ਪ੍ਰਾਪਤੀ ਜ਼ਰੂਰ ਮੰਨੀ ਜਾ ਸਕਦੀ ਹੈ, ਜਿਸ ਤਰ੍ਹਾਂ ਹਾਂਗਕਾਂਗ ਤੋਂ ਇਸ ਨੂੰ ਰਮਨਜੀਤ ਰੋਮੀ ਨੂੰ ਭਾਰਤ ਲਿਆਂਦਾ ਇੱਕ ਵੱਡੀ ਸਫਲਤਾ। ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਪੁਲਿਸ ਕਿਹੜੀ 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 ਪਲੈਨਿੰਗ ਦੇ ਨਾਲ ਇਸ ਕੋਲੋਂ ਜਿਹੜੀ ਪੁੱਛਗਿੱਛ ਕਰਦੀ ਹੈ, ਤਾਂ ਜੋ ਜਿਹੜੇ ਹੋਰ ਵੱਡੇ ਖੁਲਾਸੇ ਨਾਭਾ ਜ਼ਿਲ੍ਹੇ ਜੇਲ੍ਹ ਬ੍ਰੇਕ ਨੂੰ ਲੈ ਕੇ ਹੋਣ, ਜਿਸ ਕਰਕੇ ਪੁਲਿਸ ਇਸ ਮਾਮਲੇ ਨੂੰ ਸੌਰਟ ਆਊਟ ਕਰ ਸਕੇ। ਜੀ ਰਾਘਵ।
ਬਿਲਕੁਲ, ਸੋ ਕਿਆ ਇਹਨੂੰ ਇੱਥੇ ਹੀ ਰੱਖਿਆ ਜਾਏਗਾ ਕਿ ਇੱਥੋਂ ਦੀ ਕਿਤੇ ਸ਼ਿਫਟ ਕੀਤਾ ਜਾਏਗਾ? ਨਾਭਾ ਦੀ ਜਿਹੜੀ ਨਵੀਂ ਮੈਕਸਿਮਮ ਸਿਕਿਉਰਿਟੀ ਜੇਲ੍ਹ ਫਿਲਹਾਲ ਉੱਥੇ ਰੱਖਿਆ ਗਿਆ।
ਬਿਲਕੁਲ, ਫਿਲਹਾਲ ਜਿਹੜੇ ਐਸਪੀ ਜਿਹੜੇ ਹਰਵਿੰਦਰ ਵਿਰਕ, ਉਹਨਾਂ ਦਾ ਕਹਿਣਾ ਫਿਲਹਾਲ ਹਲੇ ਇੱਕ ਦਿਨ ਲਈ ਜਿਸ ਤਰ੍ਹਾਂ ਜਿਹੜੀ ਨਾਭਾ ਦੀ ਜਿਹੜੀ ਨਵੀਂ ਜ਼ਿਲ੍ਹਾ ਜੇਲ੍ਹ ਹੈ ਉੱਥੇ ਰੱਖਿਆ ਗਿਆ, ਲੇਕਿਨ ਜੋ ਸਾਨੂੰ ਜਾਣਕਾਰੀ ਮਿਲ ਰਹੀ ਹੈ ਪੁਲਿਸ ਜਿਹੜੀ ਸੁਰੱਖਿਆ ਨੂੰ ਲੈ ਕੇ ਜੇਲ੍ਹ ਪ੍ਰਸ਼ਾਸਨ ਨੇ ਹੱਥ ਖੜੇ ਕਰ ਦਿੱਤੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਵੀ ਜਿਹੜਾ ਰਮਨਜੀਤ ਰੋਮੀ ਨੂੰ ਕਿੱਥੇ ਰੱਖਿਆ ਜਾਵੇ, ਕਿਉਂਕਿ ਇਸ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਭਾਰਤ ਸਰਕਾਰ ਦੀ ਹੋਵੇਗੀ ਤੇ ਇਸ ਨੂੰ ਲੈ ਕੇ ਕਈ ਪ੍ਰਬੰਧ ਜਿਹੜੇ ਜੇਲ੍ਹ ਪ੍ਰਸ਼ਾਸਨ ਨੂੰ ਕਰਨੇ ਪੈਣਗੇ।
ਜੀ ਬਿਲਕੁਲ ਸੰਜੀਵ, ਜੋ ਜੇਲ੍ਹਾਂ ਦੇ ਵਿੱਚ ਹਾਲਾਤ ਨੇ, ਅਸੀਂ ਲਗਾਤਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਮਾਮਲਾ ਤਾਂ ਆਪਣੇ ਆਪ 'ਚ ਸੀਗਾ ਹੀ ਉਸ ਵੇਲੇ ਜਦੋਂ ਇਹ 2016 ਵਿੱਚ ਨਾਭਾ ਜੇਲ੍ਹ ਬ੍ਰੇਕ ਮਾਮਲਾ ਸਾਹਮਣੇ ਆਇਆ ਸੀ, ਲੇਕਿਨ ਹਾਲ ਦੇ ਸਮੇਂ ਵਿੱਚ ਕਿਸ ਕਦਰ ਗੈਂਗਸਟਰ ਸਰਗਰਮ ਨੇ, ਲਗਾਤਾਰ ਇੰਟਰਵਿਊਜ਼ ਦੀ ਨੂੰ ਲੈ ਕੇ ਜੇਲ੍ਹ ਪ੍ਰਸ਼ਾਸਨ, ਜੇਲ੍ਹ ਦੇ ਜੋ ਪ੍ਰਬੰਧ ਨੇ ਉਹ ਸਵਾਲਾਂ 'ਚ ਆਉਂਦੇ ਨੇ। ਸੋ ਜੇ ਵਿਚਕਾਰ ਬੜੀ ਵੱਡੀ ਚੁਣੌਤੀ ਹੈ ਇਸ ਨੂੰ ਜੇਲ੍ਹ ਵਿੱਚ ਰੱਖਣਾ ਔਰ ਸੁਰੱਖਿਅਤ ਰੱਖਣਾ ਔਰ ਕੋਈ ਅਜਿਹੀ ਘਟਨਾ ਨਾ ਵਾਪਰੇ ਇਸ ਨੂੰ ਯਕੀਨੀ ਬਣਾਉਣਾ।
ਬਿਲਕੁਲ, ਜਿਸ ਤਰ੍ਹਾਂ ਜ਼ਿੰਮੇਵਾਰੀ ਲਈ ਗਈ ਹੈ ਭਾਰਤ ਸਰਕਾਰ ਵੱਲੋਂ, ਉਸ ਤਰ੍ਹਾਂ ਰਮਨਜੀਤ ਰੋਮੀ ਦੀ ਜਿਹੜੀ ਸੁਰੱਖਿਆ ਉਸ ਤੋਂ ਵੱਡਾ ਸਵਾਲ ਹੈ। ਲੇਕਿਨ ਜੋ ਜਾਣਕਾਰੀ ਮਿਲੀ ਹੈ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਅੰਦਰ ਇਸ ਤਰ੍ਹਾਂ ਦੀ ਸੁਰੱਖਿਆ ਨਹੀਂ ਹੋ ਸਕਦੀ ਜਿੱਥੇ ਕੈਦੀ ਨੂੰ ਇਕੱਲਾ ਬੈਰਕ ਦੇ ਵਿੱਚ ਰੱਖਿਆ ਜਾ ਸਕੇ, ਜਿੱਥੇ ਕੈਦੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਨੂੰ ਜਾਣਕਾਰੀ ਮਿਲੀ ਹੈ, ਇਸ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ ਤਬਦੀਲ ਕੀਤਾ ਜਾਵੇਗਾ। ਤੇ ਹੋਰ ਜਿਹੜੀ ਵੱਡੇ ਸਵਾਲ ਇਹ ਨੇ ਵੀ ਇਸ ਤੋਂ ਪੁੱਛਗਿੱਛ ਕਿਸ ਤਰ੍ਹਾਂ ਕੀਤੀ ਜਾਵੇਗੀ। ਪੁਲਿਸ ਕਈ ਥਿਊਰੀਆਂ ਤੇ ਪਲੈਨਿੰਗ ਕਰ ਰਹੀ ਹੈ ਵੀ ਕਿਸ ਤਰ੍ਹਾਂ ਇਸ ਦੇ ਖਿਲਾਫ ਕੀ ਹੋਰ ਕੋਈ ਨਵਾਂ ਮਾਮਲਾ ਦਰਜ ਹੋਵੇਗਾ, ਕਿ ਉਸ ਦੇ ਵਿੱਚ ਇਸ ਨੂੰ ਰਿਮਾਂਡ ਤੇ ਲਿਆ ਜਾਵੇਗਾ ਤੇ ਜਿਹੜੀ ਇਹ ਸਾਰੇ ਖੁਲਾਸੇ ਸਾਹਮਣੇ ਆਉਣਗੇ। ਜੀ ਰਾਧਾ।
ਬਿਲਕੁਲ, ਔਰ ਇੱਥੇ ਜਿਸ ਤਰ੍ਹਾਂ ਦੇ ਨਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਲਗਾਤਾਰ ਕਾਰਵਾਈ ਕੀਤੀ ਗਈ ਹੈ, ਮਾਮਲੇ ਨੂੰ ਛੱਡਿਆ ਨਹੀਂ ਗਿਆ ਔਰ ਮਾਸਟਰਮਾਈਂਡ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਸ ਦੌਰਾਨ ਇੰਨੇ ਸਾਲਾਂ ਦੇ ਵਿੱਚ ਲਗਾਤਾਰ ਕੌਣ-ਕੌਣ ਇਸ ਵਿੱਚ ਸ਼ਾਮਿਲ ਸਨ, ਜੇਲ੍ਹ ਦੇ ਅੰਦਰ ਕਿਹੜੇ ਜਿਹੇ ਉਹਨਾਂ ਨੂੰ ਮਦਦ ਦੇਣ ਵਾਲੇ ਸਨ, ਇਹ ਸਭ ਦਾ ਵੀ ਪਤਾ ਇੰਨੇ ਸਾਲਾਂ 'ਚ ਵੀ ਲਗਾਇਆ ਗਿਆ, ਲੇਕਿਨ ਹੁਣ ਕਿਆ ਹੋਰਾਂ ਤੇ ਵੀ ਕਾਰਵਾਈ ਹੋਏਗੀ, ਇਹ ਵੀ ਦੇਖਣਾ ਬੜਾ ਅਹਿਮ ਰਹੇਗਾ। ਸੰਜੀਵ।
ਬਹੁਤ ਸਾਰੇ ਵੱਡੇ ਸਵਾਲ ਹਲੇ ਖੜੇ ਹਨ, ਕਿਉਂਕਿ ਜਿਹੜਾ ਰਮਨਜੀਤ ਰੋਮੀ ਸੀ 2016 ਦੇ ਵਿੱਚ, ਜੂਨ 2016 ਦੇ ਵਿੱਚ ਕਿਸ ਤਰ੍ਹਾਂ ਹਾਂਗਕਾਂਗ ਪਹੁੰਚਿਆ, ਉਸਨੇ ਆਪਣਾ ਪਾਸਪੋਰਟ ਪੁਲਿਸ ਕੋਲੋਂ ਕਿਸ ਤਰ੍ਹਾਂ ਲਿਆ ਤੇ ਫਿਲਹਾਲ ਜਿਹੜੇ ਇਸ ਟਾਈਮ ਕਿਹੜੇ ਸਾਧਨਾਂ ਰਾਹੀਂ ਜਾ ਕੇ ਹਾਂਗਕਾਂਗ ਦੇ ਵਿੱਚ ਇਸ ਮਾਸਟਰ ਪਲਾਨ ਨੂੰ ਤਿਆਰ ਕੀਤਾ ਤੇ ਕੁਝ ਮਹੀਨਿਆਂ ਦੇ ਵਿੱਚ ਹੀ, 3 ਤੋਂ 4 ਮਹੀਨਿਆਂ ਦੇ ਵਿੱਚ ਹੀ ਨਵੰਬਰ 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਅੰਜਾਮ ਦਿੱਤਾ। ਇਹ ਸਾਰੇ ਖੁਲਾਸੇ ਰਮਨਜੀਤ ਰੋਮੀ ਦੇ ਰਿਮਾਂਡ ਲੈਣ ਤੋਂ ਬਾਅਦ ਕੀਤਾ ਜਾ ਸਕਦਾ ਸਨ, ਲੇਕਿਨ ਹਲੇ ਪੁਲਿਸ ਨੂੰ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਪੁਲਿਸ ਦੀ ਵੱਡੀ ਕਾਮਯਾਬੀ ਜ਼ਰੂਰ ਹੈ, ਲੇਕਿਨ ਹੋਰ ਕਈ ਜਿਹੜੇ ਅਧਿਕਾਰੀ ਨੇ, ਜਿਹੜੀ ਪੂਰੀ ਟੀਮ ਹੈ, ਤਕਰੀਬਨ 150 ਤੋਂ 200 ਵਿਅਕਤੀ ਜਿਹੜਾ ਰਾਤ ਪੁਲਿਸ ਸੁਰੱਖਿਆ ਦੇ ਅਧੀਨ ਇਸ ਨੂੰ ਲਿਆਂਦਾ ਗਿਆ ਸੀ ਨਾਭਾ ਦੇ। ਪੂਰੀ ਰਾਤ ਹੀ ਮਤਲਬ ਪੂਰੀ ਪੁਲਿਸ ਨੇ ਸੁਰੱਖਿਆ ਦਿੱਤੀ ਤੇ ਸਵੇਰੇ ਜਿਹੜੇ ਇਸ ਤਰ੍ਹਾਂ 5 ਵਜੇ ਤੱਕ ਇਹ ਸਾਰਾ ਮਸਲਾ ਹੱਲ ਹੋਇਆ ਤੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇਸ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਸੰਜੀਵ ਫਿਲਹਾਲ ਦੀ ਇਹ ਸਾਰੀ ਤਸਵੀਰ ਔਰ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਸ ਤਰ੍ਹਾਂ ਨਾਲ ਇਹ ਬੀਤੇ ਦਿਨ ਇਹ ਕਵਾਇਦ ਰਹੀ ਹੈ, ਪਹਿਲਾਂ ਉਸ ਨੂੰ ਦਿੱਲੀ ਏਅਰਪੋਰਟ ਲਿਆਂਦਾ ਗਿਆ ਰਮਨਜੀਤ ਰੋਮੀ ਨੂੰ ਔਰ ਅੱਜ ਸੁਰੱਖਿਆ ਦੇ ਵਿਚਕਾਰ ਤੜਕੇ 3 ਵਜੇ ਉਸ ਨੂੰ ਜਦੋਂ ਇੱਥੇ ਲਿਆਇਆ ਗਿਆ ਤਾਂ 3 ਵਜੇ ਹੀ ਕੋਰਟ 'ਚ ਪੇਸ਼ ਕਰ ਦਿੱਤਾ ਗਿਆ, ਜਿੱਥੇ ਕਿ ਉਹਨੂੰ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਹਾਲਾਂਕਿ ਹਲੇ ਵੀ ਵੱਡੀ ਚੁਣੌਤੀ ਪੁਲਿਸ ਦੇ ਟੀਮ ਦੇ ਸਾਹਮਣੇ ਹੈ, ਕਿਸ ਤਰ੍ਹਾਂ ਦੇ ਨਾਲ ਇਸ ਤੋਂ ਪੁੱਛਗਿੱਛ ਹੋਏਗੀ ਔਰ ਕੀ ਕੁਝ ਖੁਲਾਸੇ ਆਉਣ ਵਾਲੇ ਸਮੇਂ 'ਚ ਹੁੰਦੇ ਨੇ, ਦੇਖਣਾ ਬੜਾ ਅਹਿਮ ਰਹੇਗਾ।